ਕਪੂਰਥਲਾ ਦੀ ਧਰਤੀ, ਜਿਵੇਂ ਪਹਿਲਾਂ ਦੱਸਿਆ ਗਿਆ ਵੀ ਬਹੁਤ ਵੱਡਾ ਨਾਮ ਖੇਡ ਕਬੱਡੀ ਦੇ ਖੇਤਰ ਦੇ ਵਿੱਚ। ਅੱਜ ਅਸੀਂ ਪੰਜ ਦੁਨੀਆ ਦੇ ਰੁਸਤਮ ਖਿਡਾਰੀਆਂ ਦੇ ਸਨਮਾਨ ਕਰਨੇ ਨੇ। ਨਿਜ਼ਾਮਪੁਰੀਏ ਰਾਜੂ ਤੇ ਸਾਰੇ ਜਿੰਨੇ ਵੀ ਇਹਨਾਂ ਦੇ ਵੀਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਮੈਂ ਬੇਨਤੀ ਕਰਾਂ, ਮੈਂ ਗਰਾਊਂਡ ਦੇ ਵਿੱਚ ਇਹਨਾਂ ਨੂੰ ਸੱਦਾ ਦਿਆਂਗਾ, ਬਾਇਓਡਾਟਾ ਸਾਰਾ ਰਿਕਾਰਡ ਉਸਤਾਦ ਜੀ ਬਿਆਨ ਕਰਨਗੇ। ਕਹਿੰਦੇ 1991 ਕੈਨੇਡਾ ਦੇ ਵਿੱਚ ਵਰਲਡ ਕਬੱਡੀ ਕੱਪਾਂ ਦੀ ਸ਼ੁਰੂਆਤ ਹੋਈ। ਮੈਟਰੋ ਪੰਜਾਬੀ ਸਪੋਰਟਸ ਕਲੱਬ ਨੇ ਕੱਪ ਕਰਵਾਇਆ ਪਹਿਲਾ, ਤੇ ਮੋਸਟ ਵੈਲਿਊਏਬਲ ਪਲੇਅਰ ਦੇ ਤੌਰ ਤੇ ਜਿਸ ਖਿਡਾਰੀ ਦਾ ਸਨਮਾਨ ਕੀਤਾ ਗਿਆ, ਉਹ ਡਿਜ਼ਰਵ ਕਰਦਾ ਸੀਗਾ ਬੈਸਟ ਦੇ ਤੌਰ ਤੇ, ਪਰ ਬਿੱਲਾ ਭਿੰਡਰਾਂਵਾਲਾ, ਮੈਨੇਜਮੈਂਟ ਨੇ, ਟੈਕਨੀਕਲ ਕਮੇਟੀ ਨੇ ਆਖਿਆ ਵੀ ਬਿੱਲਾ ਭਿੰਡਰਾਂਵਾਲਾ ਬੈਸਟ ਰੇਡਰ ਹੈ, ਪਰ ਆਹ ਮੋਸਟ ਵੈਲਿਊਏਬਲ ਹੈ, ਉਹ ਕੌਣ ਹੈ? ਉਹ ਜਸਵੀਰ ਸਿੰਘ ਹੈ। ਫਿਰ ਉਹੀ ਜਸਵੀਰ 1992 ਚ ਬੈਸਟ ਆ ਗਿਆ ਕੈਨੇਡਾ ਵਰਲਡ ਕੱਪ ਦਾ, ਪਰ ਲੋਕ ਨਹੀਂ ਜਾਣਨਗੇ। ਜਿਵੇਂ ਉਸਤਾਦ ਜੀ ਆਖਦੇ ਵੀ Mangi ਹੈ, ਸੁਰਖਪੁਰੀ ਹੈ। ਮੰਗਤ ਸਿਆਂ, ਆ ਗਰਾਊਂਡ ਦੇ ਵਿੱਚ ਆਪਾਂ ਬਿਆਨ ਕਰੀਏ ਸਾਰੀ ਗਾਥਾ। ਮੰਗਤ ਸਿੰਘ Mangi ਸੁਰਖਪੁਰੀਆ ਮੈਦਾਨ ਦੇ ਵਿੱਚ ਆਵੇਗਾ। ਇਹ ਦੁਨੀਆ ਦਾ ਵਾਕਿਆ ਰੀਅਲ ਰੀਅਲ ਵੱਡਾ ਖਿਡਾਰੀ ਹੋਇਆ। ਇੱਕ ਰਿਕਾਰਡ ਜੇ ਆਪਾਂ ਪੁਰਾਣਾ ਪੜ੍ਹੀਏ, ਕਹਿੰਦੇ ਬਲਵਿੰਦਰ ਫਿੱਡੂ ਨੇ 78 ਕਬੱਡੀਆਂ ਪਾਈਆਂ ਇੰਗਲੈਂਡ ਦੇ ਵਿੱਚ, ਦਿਹਾੜੀ ਦੇ ਵਿੱਚ ਇੱਕੋ ਜੱਫਾ ਸੀਗਾ, ਪਰ ਆਹ Mangi ਨੇ ਕਹਿੰਦੇ 82 ਪਾਈਆਂ ਤੇ ਕੋਈ ਜੱਫਾ ਨਹੀਂ ਸੀਗਾ। ਇਹ ਰਿਕਾਰਡ ਹੈ ਸੁਰਖਪੁਰੀਏ ਜਸਵੀਰ Mangi ਦਾ। Mangi ਆਵੇਗਾ ਮੈਦਾਨ ਦੇ ਅੰਦਰ ਤੇ ਤਾੜੀਆਂ ਵੱਜਣੀਆਂ ਚਾਹੀਦੀਆਂ ਬਹੁਤ ਵੱਡੇ ਪੱਧਰ ਦੀਆਂ ਵੀ ਜਿਨ੍ਹਾਂ ਕਰਕੇ ਕਬੱਡੀ ਦੇ ਵਿੱਚ ਪੈਸੇ ਮਿਲਣੇ ਸ਼ੁਰੂ ਹੋਏ। ਇੱਕ ਬਲਵਿੰਦਰ ਫਿੱਡਾ, ਇੱਕ ਸੁਰਖਪੁਰੀਆ Mangi ਤੇ ਇੱਕ ਸਿੱਧਵਾਂ ਦਾ ਨੇਕੀ। ਇਹ ਕ੍ਰੈਡਿਟ, ਇਹ ਮਾਣ ਜਿਹੜਾ ਹੈ, ਇਹ ਕਪੂਰਥਲੇ ਨੂੰ ਗਿਆ ਹੈ। ਆ ਵੀ ਜਸਵੀਰ ਸਿੰਘ ਗਰਾਊਂਡ ਦੇ ਵਿੱਚ ਕਰ ਹਾਂ ਫਤਿਹ ਸਾਂਝੀ। ਜਿੱਡੀ ਵੱਡੀ ਕਬੱਡੀ, ਓਡਾ ਵੱਡਾ ਸਨਮਾਨ ਤਾਂ ਨਹੀਂ ਹੋ ਸਕਿਆ, ਪਰ ਤੂੰ ਕਬੱਡੀ ਦੇ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਇੱਕ ਵਾਰੀ Mangi ਲਈ ਤਾੜੀਆਂ ਮਾਰੋ ਜ਼ੋਰਦਾਰ। ਅਗਲਾ ਜਿਹੜਾ ਖਿਡਾਰੀ ਹੈ ਉਹ ਕੌਣ ਹੈ? ਜਦੋਂ ਉਸਤਾਦ ਜੀ ਬੋਲਦੇ ਰਹੇ, ਅਸੀਂ ਨਕਲ ਕਰਦੇ ਰਹੇ ਵੀ ਖਾਨੂਵਾਲੀਏ ਜਗੀਰ ਸਿੰਘ ਚਾਹਲ ਦਾ ਪੁੱਤਰ, ਇਹਨੇ ਵੀ ਤੂਫਾਨ ਨੂੰ ਜੱਫਾ ਲਾਇਆ, ਵੱਡੇ ਵੱਡਿਆਂ ਨੂੰ ਜੱਫੇ ਲਾਏ ਨੇ। ਆ ਵੀ ਹਰਜਿੰਦਰ ਸਿਆਂ, ਚੱਲ ਕੇ ਆ ਮੈਦਾਨ ਦੇ ਅੰਦਰ, ਆਪਾਂ ਤੇਰੇ ਦਰਸ਼ਨ ਕਰਾਈਏ ਕਬੱਡੀ ਦੇ ਪ੍ਰੇਮੀਆਂ ਨੂੰ। ਇਹ ਹੈ Khanowalia Jinder, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਫਿੱਡਾ ਤਾਂ ਨਹੀਂ ਪੁੱਛ ਸਕਿਆ, ਰੁਝੇਵੇਂ ਨੇ ਜ਼ਿੰਦਗੀ ਦੇ, ਪਰ Khanowalia Jinder ਦੇ ਆਪਾਂ ਦਰਸ਼ਨ ਕਰਾਈਏ ਇਹਨਾਂ ਮਹਾਨ ਕਬੱਡੀ ਖਿਡਾਰੀਆਂ ਦੇ। ਆਜੋ ਇਧਰਲੇ ਪਾਸੇ ਖੜ ਜਾਓ ਜੀ, ਇੱਕ ਤਸਵੀਰ ਖਿੱਚੀ ਜਾਊਗੀ, ਉਸਤਾਦ ਜੀ ਬਿਆਨ ਵੀ ਕਰਨਗੇ ਫਿਰ ਨਾਲ ਦੀ ਨਾਲ। ਸੋ ਅਗਲਾ ਜਿਹੜਾ ਮੈਂ ਸੱਦਾ ਦਿਆਂਗਾ ਉਹ ਕੌਣ ਹੈ? ਉਹ ਬਿਹਾਰੀਪੁਰੀਏ ਸੇਵਾ ਸਿੰਘ, ਮਾਂ ਜੋਗਿੰਦਰ ਕੌਰ ਦਾ ਪੁੱਤਰ ਹੈ, ਉਹ ਕੁਲਵਿੰਦਰ ਸਿੰਘ Kinda Biharipuria. ਆ ਵੀ ਚੀਤਿਆ ਮੈਦਾਨ ਦੇ ਅੰਦਰ, ਤੇਰੇ ਦਰਸ਼ਨ ਕਰਾਈਏ ਕਬੱਡੀ ਦੇ ਪ੍ਰੇਮੀਆਂ ਨੂੰ। ਇਹ ਦੁਨੀਆ ਦਾ ਵੱਡਾ ਕਬੱਡੀ ਖਿਡਾਰੀ। ਸੋ ਆ Khanowalia Jinder ਲਈ ਤਾੜੀਆਂ ਮਾਰੋ ਵੀ ਜ਼ੋਰਦਾਰ। ਮੰਨਿਆ ਪਰਮੰਨਿਆ ਦੁਨੀਆ ਦਾ ਟੌਪਰ ਜਾਫੀ। ਮੈਂ ਆਪ ਦੇਖਿਆ ਲਖਵੀਰ ਸਿੰਘ, ਇਹ ਜਿੰਨਾ ਵਧੀਆ ਜਾਫੀ ਸੀਗਾ, ਓਨਾ ਵਧੀਆ ਰੇਡਰ ਵੀ ਸੀਗਾ। ਖੀਰਾਂ ਵਾਲੀਏ ਭੱਜੀ ਦੇ ਵਾਂਗ ਖਾਨੂਵਾਲੀਏ ਨੇ ਕਬੱਡੀਆਂ ਵੀ ਪਾਈਆਂ ਵੱਖ-ਵੱਖ ਸਮਿਆਂ ਦੇ ਵਿੱਚ।
ਆ ਜਦੋਂ ਬਿਹਾਰੀਪੁਰੀਏ ਚੀਤੇ ਨੂੰ ਪੁੱਛਿਆ ਪੱਤਰਕਾਰ ਨੇ ਵੀ ਕਦੀ ਕਿਸੇ ਜਾਫੀ ਕੋਲੋਂ ਡਰ ਲੱਗਾ? ਇਹ ਕਹਿੰਦਾ ਡਰ ਨਹੀਂ ਲੱਗਾ। ਮੈਂ ਕਿਹਾ ਅਸੀਂ ਵੀ ਗਵਾਹ, ਇਹ ਵਾਕਿਆ ਨਹੀਂ ਡਰਿਆ। ਕਬੱਡੀਆਂ ਇਹਨੇ ਪਾਈਆਂ ਐਨ ਰੂਹ ਦੇ ਨਾਲ। ਜਿਹੜੇ ਜਿਹੜੇ ਬਿਹਾਰੀਪੁਰੀਏ ਕਿੰਦੇ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮਹਾਨ ਕਬੱਡੀ ਖਿਡਾਰੀ ਦੇ ਵਾਸਤੇ। ਤੇ ਨਰਿੰਦਰ ਸਿੰਘ ਨਿੰਦ ਦਾ ਪੁੱਤਰ ਕਿੱਧਰਲੇ ਪਾਸੇ? ਕਾਂਜਲੀ ਵਾਲਾ ਸਿਕੰਦਰ, ਟੌਪਰ ਜਾਫੀ ਸਾਡੀ ਖੇਡ ਕਬੱਡੀ ਦਾ। ਜੇ ਸਿਕੰਦਰ ਵੀ ਆਇਆ ਹੋਵੇ ਤੇ ਉਹ ਮੈਦਾਨ ਦੇ ਵਿੱਚ ਪੁੱਜੇ। ਉਸਤਾਦ ਜੀ, ਕਿੱਥੇ ਕਿੱਥੇ ਮੈਚ ਕਰਾਏ, ਕੀ ਕੀ ਤੁਹਾਡੀ ਮੈਮਰੀ ਦੇ ਵਿੱਚ ਹੁਣ ਹੈ, ਥੋੜਾ ਬਿਆਨ ਕਰੋ। ਕਹਾਣੀ ਤਾਂ ਬਹੁਤ ਲੰਮੀ ਹੈ, ਪਰ ਤੁਸੀਂ ਸ਼ਾਰਟ ਦੇ ਵਿੱਚ ਜ਼ਰੂਰ ਇਹਨਾਂ ਤਿੰਨ ਮਹਾਰਥੀਆਂ ਬਾਰੇ ਬਿਆਨ ਕਰ ਦਿਓ। ਬਲਵਿੰਦਰ ਫਿੱਡਾ ਨਹੀਂ ਪੁੱਜ ਸਕਿਆ, ਕਾਂਜਲੀ ਵਾਲਾ ਵੀ ਅਜੇ ਨਹੀਂ ਆਇਆ। Khanowalia Jinder ਦੀ ਗੱਲ, ਜਸਵੀਰ Mangi ਦੀ ਗੱਲ, ਬਿਹਾਰੀਪੁਰੀਏ ਕਿੰਦੇ ਦੀ ਗੱਲ ਜ਼ਰੂਰ ਆਪਣੇ ਮੁਖਾਰਬਿੰਦ ਤੋਂ ਕਰ ਦਿਓ ਇਧਰਲੇ ਪਾਸੇ ਜੀ।
ਸੋ ਬੜੇ ਮਾਣ ਵਾਲੀ ਗੱਲ ਹੈ, ਜਿਨ੍ਹਾਂ ਇਹਨਾਂ ਯੋਧਿਆਂ ਦੇ ਆਪਾਂ ਦਰਸ਼ਨ ਕਰ ਰਹੇ ਆ, ਇਹਨੇ ਇਤਿਹਾਸ ਬਣਾਏ ਹੈ, ਇਤਿਹਾਸ ਰਚੇ ਹੈ। ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਅੱਜ ਵੀ ਇਹਨਾਂ ਦੇ ਨਾਮ ਜਿਹੜੇ ਉਸੇ ਤਰ੍ਹਾਂ ਹੀ ਸੁਨਹਿਰੀ ਅੱਖਰਾਂ ਵਿੱਚ ਚਮਕ ਰਹੇ ਹੈ। ਜਿਵੇਂ ਮੱਖਣ ਅਲੀ ਨੇ ਦੱਸਿਆ ਕਿ 1991 ਦੇ ਵਿੱਚ ਟੋਰਾਂਟੋ ਦੇ ਵਿੱਚ ਕੈਨੇਡਾ ਕਬੱਡੀ ਕੱਪ ਜਿਹੜਾ ਸ਼ੁਰੂ ਹੋਇਆ ਹੈ ਔਰ ਉਸ ਕੱਪ ਦੇ ਵਿੱਚ 91 ਦੇ ਵਿੱਚ Mangi ਵੀ ਖੇਡਿਆ ਸਾਡਾ ਵੀਰ, ਪਰ ਇਸ ਨੂੰ ਅਫੀਸ਼ੀਅਲ ਤੌਰ ਤੇ ਜਿਹੜਾ ਹੈ ਜਦੋਂ ਮਾਣ ਮਿਲਿਆ ਉਹ 1992 ਦਾ ਸਾਲ ਸੀਗਾ। 91 ਵਿੱਚ ਮੋਸਟ ਵੈਲਿਊਏਬਲ ਪਲੇਅਰ ਬਣਿਆ, ਕੋਈ ਟੈਕਨੀਕਲ ਕਾਰਨ ਸਨ। ਔਰ 1992 ਦੇ ਵਿੱਚ ਸੁਰਖਪੁਰ ਦੀ ਧਰਤੀ ਦਾ ਜੰਪਲ ਜਿਹੜਾ ਹੈ ਜਸਵੀਰ Mangi ਬੈਸਟ ਬਣਿਆ ਹੈ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ, ਇਹ ਹੈ ਨੌਜਵਾਨ ਜਸਵੀਰ Mangi। ਕਬੱਡੀ ਦੇ ਵਿੱਚ ਜਹਾਜ਼ ਦੇ ਤੌਰ ਤੇ ਜਾਣਿਆ ਜਾਂਦਾ ਸਰਦਾਰ ਜਗੀਰ ਸਿੰਘ ਚਾਹਲ ਦਾ ਪੁੱਤਰ Khanowalia Jinder. ਕਹਿੰਦੇ ਹੁੰਦੇ ਬਹੁਤ ਸਾਰੇ ਘੱਟ ਨੇ ਜਿਨ੍ਹਾਂ ਦੇ ਨਾਵਾਂ ਦੇ ਨਾਲ ਪਹਿਲਾਂ ਪਿੰਡ ਦਾ ਨਾਂ ਆਉਂਦਾ। ਸੁਖਮਿੰਦਰ ਪੰਜਾਬੀ ਟ੍ਰਿਬਿਊਨ ਦੇ ਪੰਨਿਆਂ ਤੇ ਲਿਖਦਾ ਗੱਜਣ ਵਾਲੀਆ ਸੁਖਮਿੰਦਰ ਕਹਿੰਦੇ ਐ। ਖਾਨੋਵਾਲੀਆ ਪਹਿਲਾਂ ਤੇ Jinder ਬਾਅਦ ਵਿੱਚ, ਕਿ ਉਸ ਪਿੰਡ ਦੀ ਇਹ ਪੈਦਾਇਸ਼, ਉਸ ਪਿੰਡ ਦਾ ਇਹ ਸੂਰਮਾ ਹੈ ਔਰ ਜਹਾਜ਼ ਦੇ ਤੌਰ ਤੇ ਜਾਣਿਆ ਜਾਂਦਾ ਹੈ। ਸ੍ਰੀ ਗੁਰੂ ਸਿੰਘ ਸਭਾ ਮਾਲਟਨ ਲਈ ਬੜਾ ਲੰਬਾ ਸਮਾਂ ਖੇਡਿਆ। ਸੇਵਾ ਸਿੰਘ ਜੀ ਰੰਧਾਵਾ ਹੁਣਾਂ ਨਾਲ ਬੜਾ ਪਿਆਰ। ਜੁਗ ਜੁਗ ਜੀਣ ਇਹ, ਨਿਤ ਨਿਤ ਨਹੀਂ ਮਾਵਾਂ ਇਹੋ ਜਿਹੇ ਲਾਲ ਜੰਮਦੀਆਂ। ਜਦੋਂ ਮੈਂ ਇਸ ਨੌਜਵਾਨ ਦੀ ਸਪੀਡ ਦੇਖੀ ਤੇ ਫਿਰ ਮੇਰਾ ਮਨ ਜਿਹੜਾ ਡਿਸਕਵਰੀ ਤੇ ਜਾ ਪੁੱਜਿਆ ਕਿ ਚੀਤੇ ਦੀ ਜਿਹੜੀ ਸਪੀਡ ਹੈ ਉਹ 70 ਮੀਲ ਪ੍ਰਤੀ ਘੰਟਾ ਹੁੰਦੀ ਹੈ। ਇਹ ਨੌਜਵਾਨ ਵੀ ਚੀਤੇ ਦੀ ਸਪੀਡ, ਓਨੀ ਸਪੀਡ ਤੇ ਕਿਸੇ ਦੀ ਵੀ ਨਹੀਂ ਹੋ ਸਕਦੀ, ਓਨੀ ਸਪੀਡ ਜਿਹੜੀ ਹੈ। ਪਰ ਕਬੱਡੀ ਵਿੱਚ ਜਿਹੜੀ ਸਪੀਡ ਸੀ ਉਹ ਇੱਕ ਚੀਤੇ ਵਾਲੀ ਸਪੀਡ ਸੀ ਇਸ ਬਿਹਾਰੀਪੁਰ ਦੇ ਜੰਪਲ ਕੁਲਵਿੰਦਰ ਕਿੰਦੇ ਨੂੰ। ਅੱਜ ਵੀ ਕਹਿ ਦਿਓ ਕਿ ਚੀਤਾ ਆ ਗਿਆ ਤਾਂ ਦੁਨੀਆ ਕਹਿੰਦੀ ਵੀ Biharipuria ਕਿੰਦਾ ਆ ਗਿਆ ਹੈ। ਸੋ ਇਹ ਤਿੰਨੇ ਹੀ ਨੌਜਵਾਨ ਜਿਹੜੇ ਹੈ ਮਾਂ ਖੇਡ ਕਬੱਡੀ ਦੇ ਅਨਮੋਲ ਹੀਰੇ ਨੇ। ਸੋ ਇਹਨਾਂ ਦੀਆਂ ਸਿਹਤਾਂ ਬਹੁਤ ਚੰਗੀਆਂ ਰਹਿਣ, ਇਤਿਹਾਸ ਨਹੀਂ ਰਚੇ ਹੈ, ਇਹਨਾਂ ਦੀ ਯੋਗ ਅਗਵਾਈ ਹੋਰਨਾਂ ਖਿਡਾਰੀਆਂ ਨੂੰ ਵੀ ਮਿਲੇ।
ਸੋ
ਮੱਖਣ ਅਲੀ ਜੀ ਮਾਈਕ।
ਲਿਆਓ ਜੀ ਸ਼ੀਲਡਾਂ ਲਿਆਓ ਇਧਰਲੇ ਪਾਸੇ।
ਨਾਲ ਮੈਂ ਬੇਨਤੀ ਕਰਾਂ, ਨਿੰਦੀ ਔਜਲਾ ਕਿੱਧਰਲੇ ਪਾਸੇ ਸਾਡਾ ਟੌਪਰ ਜਾਫੀ? ਨਿੰਦੀ ਔਜਲਾ ਜੀ, ਆਓ ਮੈਦਾਨ ਦੇ ਅੰਦਰ। ਤੇ ਇੰਦਰਜੀਤ ਫੁੱਲਾਂ ਵਾਲੀਆ, ਇੰਦਰਜੀਤ ਜੀ ਆਓ ਇਸ VIP gallery ਦੇ ਵਿੱਚ, ਆਪਾਂ ਸਨਮਾਨ ਕਰਾਂਗੇ ਇਹਨਾਂ ਸ਼ਖਸੀਅਤਾਂ ਦੇ। ਰਾਜੂ ਨਿਜ਼ਾਮਪੁਰੀਏ ਵੱਲੋਂ 11-11 ਹਜ਼ਾਰ ਵੱਡੇ ਸਨਮਾਨ। ਤੇ ਪ੍ਰੇਮ ਝਨੇਰ ਜੀ ਆਏ ਨੇ, ਪ੍ਰੇਮ ਝਨੇਰ ਆ ਵੀ ਪ੍ਰੇਮ, ਆਪਾਂ ਇਹਨਾਂ ਮਹਾਰਥੀਆਂ ਦੇ ਨਾਲ ਹਰਜੋਤ ਗੱਬਰ ਮੌਲੀ ਬੈਦਵਨ। ਸੋ ਗਰਾਊਂਡ ਦੇ ਵਿੱਚ ਸਨਮਾਨ ਕਰਨਾ ਤਾਂ ਕਿ ਪਬਲਿਕ ਦੇ ਵਿੱਚ ਮੈਸੇਜ ਜਾਵੇ ਲੋਕਾਂ ਦੇ ਵਿੱਚ ਵੀ ਲੈਜੈਂਡ ਕਬੱਡੀ ਖਿਡਾਰੀਆਂ ਦੇ ਮਾਨ ਸਨਮਾਨ ਕਰਨੇ ਬਹੁਤ ਜ਼ਰੂਰੀ, ਜਿਨ੍ਹਾਂ ਕਰਕੇ ਕਬੱਡੀ ਦੁਨੀਆ ਦੇ ਨਕਸ਼ੇ ਦੇ ਉੱਪਰ ਹੈ। ਪ੍ਰੇਮ ਝਨੇਰ, ਪ੍ਰੇਮ ਝਨੇਰ, Jassa Sidhwan, ਸਾਰਿਆਂ ਦੇ ਸਨਮਾਨ। ਆ ਜਿਹੜੇ ਵਲੰਟੀਅਰ ਨੇ ਯਾਰ, ਸ਼ੀਲਡਾਂ ਪੁੱਜਦੀਆਂ ਕਰ ਦਿਓ, ਮਿਹਰਬਾਨੀ ਕਰਕੇ ਸ਼ੀਲਡਾਂ ਪੁੱਜਦੀਆਂ ਕਰ ਦਿਓ ਗਰਾਊਂਡ ਦੇ ਵਿੱਚ ਜਲਦੀ ਤੋਂ ਜਲਦੀ। ਗੱਬਰ ਆ ਵੀ ਲਾਗੇ ਨੌਜਵਾਨ ਹੈ, ਇਹ ਇੱਕ ਤੋਂ ਇੱਕ ਦੁਨੀਆ ਦਾ ਰੁਸਤਮ ਹੈ, ਵੱਡਾ ਖਿਡਾਰੀ ਜੀ। ਉਸਤਾਦ ਜੀ।
ਮੱਖਣ, ਜਿਹੜਾ Jassa Sidhwan ਹੈ, ਇੱਕ ਜਹਾਜ਼ ਹੈ ਜਿਹੜਾ ਲੰਡਨ ਤੋਂ ਜੇ ਨਿਊਯਾਰਕ ਨੂੰ ਜਾਈਏ ਤੇ ਆਮ ਜਹਾਜ਼ ਜਿਹੜਾ 7 ਘੰਟੇ ਲਾਉਂਦਾ। ਇੱਕ ਜਹਾਜ਼ ਜਿਹੜਾ ਬਣਿਆ ਸੀਗਾ ਕੌਂਕਰਡ, ਉਹ 3.5 ਘੰਟੇ ਵਿੱਚ ਪਹੁੰਚਦਾ ਸੀ ਤੇ 3 ਗੁਣਾ ਉਹਦੀ ਮਹਿੰਗੀ ਟਿਕਟ ਸੀ। ਇਹ ਨੌਜਵਾਨ ਦੀ ਕਿੱਧਰਲੇ ਪਾਸੇ ਆ Jassa Sidhwan ਵਾਲਾ? ਦੇਖੋ ਮੇਰੇ ਕੋਲ ਖੜਾ ਹੈ। ਇਹ ਨੌਜਵਾਨ ਕੌਂਕਰਡ ਦੇ ਤੌਰ ਤੇ ਜਾਣਿਆ ਜਾਂਦਾ, ਇਹਨੂੰ ਕੌਂਕਰਡ ਦਾ ਖਿਤਾਬ ਮਿਲਿਆ ਹੈ। ਫਿਰ ਵੀ ਮਾਣ ਹੈ ਸਾਡੀ ਖੇਡ ਕਬੱਡੀ ਦਾ। ਉਧਰਲੇ ਪਾਸੇ ਨਿੰਦੀ, ਚੀਨ ਦੀ ਕੰਧ ਵਾਂਗੂ ਜਾਣਿਆ ਜਾਂਦਾ ਇਹ ਨੌਜਵਾਨ, ਬਰਮਿੰਘਮ ਦੇ ਵਿੱਚ ਜਾ ਵਸਿਆ ਹੈ। ਹਾਂ, ਮੋਹਨ ਸਿੰਘ ਜੀ ਮੋਹਣਾ ਕਹਿੰਦੇ ਵੁਲਵਰਹੈਂਪਟਨ ਲਈ ਗੁਰਲਾਲ ਜਿਹੜੇ ਮਹਾਨ ਕਬੱਡੀ ਖਿਡਾਰੀ 8 ਸਾਲ ਖੇਡੇ ਨੇ। ਘੁੱਦਾ ਇਧਰਲੇ ਪਾਸੇ ਜੱਸਾ ਤੇ ਨਾਲ
ਧੀਰਾ ਡਿਡਵਿੰਡੀ ਤੇ ਦੇਵ ਖੈੜਾ ਜੀ ਨੂੰ ਬੇਨਤੀ ਵੀ ਉਹ ਵੀ ਮਿਹਰਬਾਨੀ ਕਰਕੇ ਗਰਾਊਂਡ ਦੇ ਵਿੱਚ ਆਉਣਗੇ। ਧੀਰਾ ਡਿਡਵਿੰਡੀ ਤੇ ਦੇਵ ਖੈੜਾ ਜੀ।
ਪਿਤਾ ਵੀ ਇਹਨਾਂ ਦੀ ਮੌੜ ਦੀ ਖੇਡ ਕਲੱਬ ਲਈ ਖੇਡਿਆ ਹੈ। ਸੋ ਇਹ ਪੁਰਾਣੇ ਕਬੱਡੀ ਖਿਡਾਰੀ ਜਿਹੜੇ ਅੱਜ ਵੀ ਐਨ ਸੁਨਹਿਰੀ ਅੱਖਰਾਂ ਦੇ ਵਿੱਚ ਜਿਨ੍ਹਾਂ ਦੇ ਨਾਂ ਚਮਕਦੇ ਆ, ਜਿਨ੍ਹਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਅੱਜ ਕਪੂਰਥਲੇ
ਧੀਰਾ ਡਿਡਵਿੰਡੀ, ਦੇਵ ਖੈੜਾ ਜੀ, ਆ ਜਾਓ ਜੀ ਮਿਹਰਬਾਨੀ ਕਰਕੇ।